ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਕੁਝ ਅਜਿਹੀਆਂ ਚਾਰ ਪੰਜ ਗਲਤੀਆਂ ਜਿਹੜੀਆਂ ਆਪਾਂ ਰੋਟੀ ਖਾਣ ਵੇਲੇ ਕਰਦੇ ਹਾਂ, ਸੋ ਜਿਹੜੀਆਂ ਆਪਾਂ ਬਿਲਕੁਲ ਨਹੀਂ ਕਰਨੀਆਂ। ਸੋ ਪੂਰੇ ਧਿਆਨ ਦੇ ਨਾਲ ਵੀਡੀਓ ਇਹ ਦੇਖਿਓ। ਸਭ ਤੋਂ ਪਹਿਲੀ ਗਲਤੀ ਜਿਹੜੀ ਆਪਾਂ ਰੋਟੀ ਖਾਣ ਵੇਲੇ ਕਰਦੇ ਹਾਂ, ਉਹ ਇਹ ਕਿ ਆਪਾਂ ਕਹਿ ਦਿੰਦੇ ਹਾਂ ਵੀ ਖਾਣਾ ਖਾਣ ਦੇ ਨਾਲ ਜੇਕਰ ਆਪਾਂ ਪਾਣੀ ਪੀਂਦੇ ਹਾਂ ਤਾਂ ਉਹਦੇ ਨਾਲ ਕੀ ਹੈ ਕਿ ਆਪਣੇ ਜਿਹੜਾ ਪੇਟ ਦੇ ਵਿੱਚ ਮਤਲਬ ਗੜਬੜੀ ਮੱਚ ਜਾਂਦੀ ਹੈ, ਵੀ ਖਾਣਾ ਆਪਣਾ ਪਚਦਾ ਨਹੀਂ ਚੰਗੀ ਤਰ੍ਹਾਂ। ਤਾਂ ਇਹ ਬਿਲਕੁਲ ਸਹੀ ਗੱਲ ਹੈ, ਕਿਉਂਕਿ ਦੇਖੋ, ਜਦੋਂ ਆਪਾਂ ਰੋਟੀ ਖਾਂਦੇ ਹਾਂ ਜਾਂ ਕੋਈ ਵੀ ਚੀਜ਼ ਆਪਾਂ ਖਾਂਦੇ ਹਾਂ, ਤਾਂ ਜਦੋਂ ਹੀ ਆਪਣੇ ਉਹ ਪੇਟ ਦੇ ਵਿੱਚ ਜਾਂਦੀ ਹੈ, ਆਪਣੇ ਢਿੱਡ 'ਚ ਜਾਂਦੀ ਹੈ, ਤਾਂ ਆਪਣੇ ਢਿੱਡ ਦੇ ਵਿੱਚ ਜਿਹੜੀ ਅੱਗ ਹੁੰਦੀ ਹੈ, ਜਿਹੜੀ ਉਹ ਖਾਣੇ ਨੂੰ ਮਤਲਬ ਕਿ ਸਾੜਦੀ ਹੈ, ਖਾਣੇ ਨੂੰ ਮਤਲਬ ਪਚਾਉਣ ਦੇ ਵਿੱਚ ਹੈਲਪ ਕਰਦੀ ਹੈ, ਤਾਂ ਉਹ ਮਤਲਬ ਕਿ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੰਦੀ ਹੈ। ਹੁਣ ਤੁਸੀਂ ਦੇਖੋ, ਜੇਕਰ ਆਪਾਂ ਬਲਦੀ ਅੱਗ ਦੇ ਉੱਤੇ ਬਾਲਟੀ ਪਾਣੀ ਦੀ ਪਾ ਦਿਆਂਗੇ ਤਾਂ ਉਹ ਕੀ ਹਾਲ ਹੋਊਗਾ? ਉਹ ਲੱਕੜਾਂ ਜਿਹੜੀਆਂ ਉਹ ਨਾ ਮਤਲਬ ਕਿ ਧੁਖਦੀਆਂ ਰਹਿਣਗੀਆਂ, ਨਾ ਉਹ ਚੰਗੀ ਤਰ੍ਹਾਂ ਮੱਚਣਗੀਆਂ ਤੇ ਨਾ ਉਹ ਚੰਗੀ ਤਰ੍ਹਾਂ ਬਲਣਗੀਆਂ। ਬਿਲਕੁਲ ਇਸੇ ਤਰ੍ਹਾਂ ਹੀ ਜੇਕਰ ਆਪਾਂ ਰੋਟੀ ਖਾਣ ਤੋਂ ਬਾਅਦ ਆਪਾਂ ਗਟਾ ਗਟ ਗਟਾ ਗਟ ਕਰਕੇ ਪਾਣੀ ਪੀ ਜਾਂਦੇ ਹਾਂ, ਤਾਂ ਉਹ ਜਿਹੜਾ ਮਤਲਬ ਕਿ ਜਿਹੜੀ ਆਪਣੇ ਢਿੱਡ ਦੇ ਵਿੱਚ ਅੱਗ ਬਲਦੀ ਹੁੰਦੀ ਹੈ, ਉਹ ਠੰਡੀ ਹੋ ਜਾਂਦੀ ਹੈ, ਜਿਹਦੇ ਕਰਕੇ ਆਪਣਾ ਖਾਣਾ ਚੰਗੀ ਤਰ੍ਹਾਂ ਪਚਦਾ ਨਹੀਂ, ਆਪਣਾ ਖਾਣਾ ਮਤਲਬ ਕਿ ਗਲਦਾ, ਆਪਣਾ ਖਾਣਾ ਸੜਦਾ ਹੈ। ਦੂਜੀ ਗਲਤੀ ਜਿਹੜੀ ਆਪਾਂ ਆਮ ਹੀ ਕਰ ਦਿੰਦੇ ਹਾਂ ਵੀ ਰੋਟੀ ਦੇ ਨਾਲ ਜਿਹੜਾ ਆਪਾਂ ਸਲਾਦ ਖਾਂਦੇ ਹਾਂ, ਸਲਾਦ ਸਿਆਣੇ ਕਹਿੰਦੇ ਵੀ ਸਵੇਰ ਦਾ ਖੀਰਾ ਹੀਰਾ ਤੇ ਰਾਤ ਦਾ ਖੀਰਾ ਜ਼ਹਿਰ। ਮਿੱਤਰੋ, ਸਵੇਰੇ ਤੁਸੀਂ ਸਲਾਦ ਖਾ ਸਕਦੇ ਹੋ ਸਵੇਰ ਦੀ ਰੋਟੀ ਨਾਲ, ਦੁਪਹਿਰੇ ਸਲਾਦ ਖਾ ਸਕਦੇ ਹੋ, ਰਾਤ ਨੂੰ ਤੁਸੀਂ ਸਲਾਦ ਨਹੀਂ ਖਾਣਾ। ਕਿਉਂਕਿ ਦੋਸਤੋ, ਦਿਨੇ ਤਾਂ ਆਪਾਂ ਕੰਮਕਾਰ ਕਰਦੇ ਰਹਿੰਦੇ ਹਾਂ, ਤਾਂ ਜਿਹੜਾ ਸਲਾਦ ਹੁੰਦਾ ਉਹ ਮਤਲਬ ਕਿ ਪਚ ਜਾਂਦਾ ਕਿਵੇਂ ਨਾ ਕਿਵੇਂ ਕਰਕੇ, ਪਰ ਰਾਤ ਨੂੰ ਆਪਾਂ ਰੋਟੀ ਖਾ ਕੇ ਮਿੱਤਰੋ ਆਪਾਂ ਜਾਂਦੇ ਹਾਂ ਸੌਂ ਮੂਧੇ ਹੋ ਕੇ ਬੈੱਡ 'ਤੇ, ਤਾਂ ਫੇਰ ਕੰਮ ਖਰਾਬ ਹੋ ਜਾਂਦਾ। ਤਾਂ ਫੇਰ ਆਪਾਂ ਕਹਿੰਦੇ ਵੀ ਸਾਨੂੰ ਕਬਜ਼ ਹੋ ਗਈ ਜੀ, ਸਾਨੂੰ ਪੇਟ ਰੋਗ ਹੋ ਗਏ, ਸਾਡੇ ਗੈਸ ਬਹੁਤ ਜ਼ਿਆਦਾ ਬਣਦੀ ਹੈ, ਤਾਂ ਸਾਡਾ ਪੇਟ ਦਰਦ ਹੁੰਦਾ ਹੈ, ਤਾਂ ਮੇਰਾ ਖਾਣਾ ਮਤਲਬ ਕਿ ਲੱਗਦਾ ਨਹੀਂ ਮੈਨੂੰ। ਆਪਣਾ ਕਈ ਬੰਦੇ ਬਹੁਤ ਸਾਰਾ ਦੇਸੀ ਘਿਓ, ਬਦਾਮ ਖਾਂਦੇ ਆ, ਪਰ ਉਹਨਾਂ ਨੂੰ ਲੱਗਦਾ ਨਹੀਂ। ਉਹਦਾ ਕਾਰਨ ਇਹੀ ਆ ਵੀ ਉਹਨਾਂ ਦੇ ਖਾਣ ਦਾ ਤਰੀਕਾ ਗਲਤ ਹੈ। ਤੇ ਦੋਸਤੋ, ਤੀਜੀ ਗਲਤੀ ਇਹ ਕਿ ਕਦੇ ਵੀ ਦੋਸਤੋ ਖਾਣਾ ਖਾਣ ਤੋਂ ਬਾਅਦ ਖਾਣੇ ਨੂੰ ਨਿੰਦਣਾ ਨਹੀਂ ਚਾਹੀਦਾ। ਇਹ ਨਹੀਂ ਕਹਿਣਾ ਚਾਹੀਦਾ ਵੀ ਨਹੀਂ ਯਾਰ, ਅੱਜ ਤਾਂ ਗੱਲ ਨਹੀਂ ਬਣੀ, ਅੱਜ ਤਾਂ ਸਵਾਦ ਨਹੀਂ ਆਇਆ, ਅੱਜ ਮਿਰਚ ਜ਼ਿਆਦਾ ਸੀ, ਅੱਜ ਫਲਾਨਾ ਜ਼ਿਆਦਾ ਸੀ, ਵੀ ਐਦਾਂ ਨਹੀਂ ਕਰਨਾ ਚਾਹੀਦਾ। ਜਿਵੇਂ ਦਾ ਪਰਮਾਤਮਾ ਨੇ ਖਾਣਾ ਬਖਸ਼ਤਾ, ਉਵੇਂ ਦਾ ਚੁੱਪ ਕਰਕੇ ਮਿੱਤਰੋ ਖਾ ਲਓ ਤੇ ਅਕਾਲ ਪੁਰਖ ਦਾ ਧੰਨਵਾਦ ਕਰੋ। ਰੋਟੀ ਖਾਣ ਲੱਗੇ ਨਖਰੇ ਨਹੀਂ ਕਰਨੇ ਚਾਹੀਦੇ, ਕਹਿਣ ਦਾ ਭਾਵ ਮੇਰਾ ਇਹ ਆ। ਇਹ ਤੁਹਾਨੂੰ ਤਿੰਨ ਗੱਲਾਂ ਦੱਸੀਆਂ ਜਿਹੜੀਆਂ ਕਿ ਆਪਾਂ ਆਪਾਂ ਗਲਤੀਆਂ ਕਹਿ ਲਓ ਜਾਂ ਆਪਾਂ ਗੱਲਾਂ ਧਿਆਨ ਨਹੀਂ ਰੱਖਦੇ ਕਹਿ ਲਓ, ਆਪਾਂ ਕਰਦੇ ਹਾਂ। ਸੋ ਬਾਅਦ ਦੇ ਵਿੱਚ ਆਪਾਂ ਦੋਸ਼ ਦਿੰਦੇ ਹਾਂ, ਰੱਬ ਨੂੰ ਆਪਣੇ ਦੋਸ਼ ਦਿੰਦੇ ਹਾਂ, ਜਾਂ ਆਪਾਂ ਖੁਰਾਕਾਂ 'ਚ ਕਹਿੰਦੇ ਹਾਂ ਕਿ ਮਤਲਬ ਖੁਰਾਕਾਂ ਮਿਲਾਵਟੀ ਹੋ ਗਈਆਂ ਜੀ। ਉਹਦੇ ਨਾਲ ਨਾਲ ਆਪਾਂ ਇਹ ਵੀ ਧਿਆਨ ਰੱਖੀਏ ਵੀ ਆਪਾਂ ਜਿਹੜਾ ਕੁਝ ਖਾ ਪੀ ਰਹੇ ਹਾਂ, ਕਿ ਉਹ ਬਿਲਕੁਲ ਸਹੀ ਤਰੀਕੇ ਨਾਲ ਖਾ ਰਹੇ ਹਾਂ। ਜੇਕਰ ਸਹੀ ਤਰੀਕੇ ਨਾਲ ਖਾ ਰਹੇ ਹਾਂ, ਫੇਰ ਜੇਕਰ ਨਹੀਂ ਲੱਗਦਾ ਜਾਂ ਚੰਗੀ ਤਰ੍ਹਾਂ ਨਹੀਂ ਗਲਦਾ ਸੜਦਾ ਆਪਣੇ ਪੇਟ ਦੇ ਵਿੱਚ, ਜਾਂ ਚੰਗੀ ਤਰ੍ਹਾਂ ਨਹੀਂ ਆਪਣਾ ਖਾਣਾ ਹਜਮ ਹੁੰਦਾ, ਫੇਰ ਆਪਾਂ ਕਿਸੇ ਨੂੰ ਲਾਮਾ ਦੇਣ ਵਾਲੇ ਬਣਦੇ ਹਾਂ। ਉਵੇਂ ਆਪਾਂ ਗੱਲਾਂ ਜਿੰਨਾ ਮਰਜ਼ੀ ਮਾਰ ਲਈਏ, ਇੱਕ ਬੰਨੇ ਤਾਂ ਆਪਾਂ ਗੱਲਾਂ ਕਰਦੇ ਹਾਂ ਸ਼ੁੱਧ ਖੁਰਾਕ ਦੀਆਂ, ਦੂਜੇ ਪਾਸੇ ਆਪਾਂ ਨੂੰ ਆਪਣਾ ਢੰਗ ਤਰੀਕਾ ਨਹੀਂ ਪਤਾ ਖਾਣਾ ਖਾਣ ਦਾ, ਰੋਟੀ ਖਾਣ ਦਾ, ਕਦੋਂ ਕਿਵੇਂ ਕਿੰਨੀ ਕਦੋਂ ਕਿਉਂ ਖਾਣੀ ਹੈ। ਤਾਂ ਇਸੇ ਕਰਕੇ ਹੀ ਦੋਸਤੋ ਆਪਾਂ ਬਹੁਤ ਸਾਰੇ ਡਾਕਟਰਾਂ ਦੇ ਜਿਹੜੇ ਝੋਲੇ ਭਰਦੇ ਹਾਂ, ਆਪਾਂ ਉਹਨਾਂ ਨੂੰ ਪੈਸੇ ਆਪਣੇ ਉਹ ਆਪਣੀ ਰੱਜ ਕੇ ਛਿੱਲ ਲਾਉਂਦੇ ਆ। ਸੋ ਮੇਰਾ ਵੀਰ ਬਣ ਕੇ ਇਹਨਾਂ ਗੱਲਾਂ ਤੇ ਆਪਾਂ ਧਿਆਨ ਦੇ ਲਈਏ, ਆਪਣੇ ਖਾਣ ਪੀਣ ਦਾ ਢੰਗ ਸੁਧਾਰ ਲਈਏ, ਟਾਈਮ ਸੁਧਾਰ ਲਈਏ, ਤਰੀਕਾ ਸੁਧਾਰ ਲਈਏ, ਤਾਂ ਮੈਨੂੰ ਨਹੀਂ ਲੱਗਦਾ ਕਿ ਆਪਣੇ ਸਰੀਰ ਦੇ ਨੇੜੇ ਤੇੜੇ ਬਿਮਾਰੀ ਕੋਈ ਭਟਕੇਗੀ ਵੀ। ਤਾਂ ਬਹੁਤ ਬਹੁਤ ਧੰਨਵਾਦ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।